ਸੋਨੂ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ।
ਮੈਂ ਕਹਿੰਦਾ ਉਰੀ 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 ਖੜਾ ਲਈਏ। ਇਹ ਭੋਲੇ, ਖੜ ਜਾ ਫੋਟੋ।
ਉਮਰ ਖਾ ਗਿਆ ਸਾਰੀ ਉਮਰ ਖਾ ਗਿਆ।
ਜਾਂਗੜਾ ਸਾਹਿਬ, ਆਪਾਂ ਸਨਮਾਨ ਕਰਨਾ ਕਲਾਕਾਰਾਂ ਦਾ। ਕੁਝ ਕਲਾਕਾਰ, ਲਾਭ ਸਿੰਘ ਜੀ, ਬੇਨਤੀ ਆ, ਆਪਾਂ ਜਿਹੜੇ ਆਏ ਮਹਿਮਾਨ ਨੇ, ਇਲਾਕੇ ਦਾ ਨਹੀਂ ਮੈਂ ਕਹਿ ਸਕਦਾ, ਪੂਰੇ ਪੰਜਾਬ ਦਾ ਇਹਨਾਂ ਦਾ ਵੱਡਾ ਯੋਗਦਾਨ ਹੈ ਔਰ ਕਦੇ ਵੀ ਕਿਸੇ ਨੂੰ ਇਹਨਾਂ ਨੇ ਜਵਾਬ ਨਹੀਂ ਦਿੱਤਾ। ਜਿੱਥੋਂ ਤੱਕ ਇਹਨਾਂ ਦਾ ਵੱਡਾ। ਰਣਜੀਤ ਜੀ, ਆ ਜਾਓ ਪਲੀਜ਼ ਮੰਚ ਤੇ, ਪਵਨ ਜੀ, ਨਰਿੰਦਰ ਜੀ, ਸਾਧੂ ਸਿੰਘ ਜੀ। ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਕਲਾਕਾਰ ਗਾ ਕੇ ਗਏ ਨੇ, ਉਹਨਾਂ ਦਾ ਆਪਾਂ ਮਾਣ ਸਨਮਾਨ ਜਿਹੜਾ ਕਰਨਾ, ਕਿਉਂਕਿ ਇਸ ਸਟੇਜ ਦੀ ਪਰੰਪਰਾ ਰਹੀ ਆ ਕਿ ਜਿੰਨੇ ਵੀ ਕਲਾਕਾਰ ਇੱਥੇ ਆਉਂਦੇ ਆ, ਹਰ ਵਾਰੀ ਉਹਨਾਂ ਦਾ ਮਾਣ ਸਨਮਾਨ। ਮੁੰਡਿਆਂ ਸਾਹਿਬ ਇਸੇ ਮੰਚ ਦੇ ਉੱਤੇ ਪੱਚੀ ਸਾਲ ਹੋ ਗਏ, ਉਸੇ ਤਰੀਕੇ ਨਾਲ ਸੇਵਾਵਾਂ ਜਿਹੜੀਆਂ ਚੱਲਦੀਆਂ ਨੇ ਤੇ ਬਾਬਾ ਸੇਵਾ ਲੈ ਲੈਂਦਾ, ਜਿਵੇਂ ਬੁਲਾਉਂਦਾ ਉਦਾਂ ਬੋਲ ਪਈਦਾ। ਹਮ ਕੂਕਰ ਤੇਰੇ ਦਰਬਾਰ ਕੇ ਭੌਂਕੇ ਬਦਰ ਪਸਾਰ, ਅਸੀਂ ਤਾਂ ਕੁੱਤੇ ਆ ਉਸ ਦੇ ਦਰ ਤੇ, ਚਾਹੇ ਗੁਰਦੁਆਰਾ ਰੇੜੂ ਸਾਹਿਬ ਹੋਵੇ, ਚਾਹੇ ਇੱਥੇ ਦੀਆਂ ਸੇਵਾਵਾਂ ਲੱਗੀਆਂ ਹੁਣ ਪੱਚੀ ਸਾਲ ਤੋਂ ਸੇਵਾਵਾਂ। ਔਰ ਐਸਐਚਓ ਸਾਹਿਬ ਸਾਡੇ ਇਲਾਕੇ ਨੂੰ ਬੜੇ ਵਧੀਆ ਐਸਐਚਓ ਸਾਹਿਬ ਦਿੱਤੇ ਨੇ। ਹਾਂ, ਸੋ ਬਹੁਤ ਨਿਮਰਤਾ ਵਾਲੇ, ਸਾਦਗੀ ਵਾਲੇ ਨੇ। ਸੋ ਇਹੋ ਜਿਹੇ ਅਫਸਰਾਂ ਦੀ ਹਮੇਸ਼ਾ ਸਮਾਜ ਨੂੰ ਲੋੜ ਰਹਿੰਦੀ ਆ। ਸੋ ਰਾਜਨਗਰ ਜੀ, ਨਹੀਂ, ਐਸਐਚਓ ਸਾਹਿਬ ਪਲੀਜ਼ ਕਮ ਔਨ, ਆ ਜਾਓ ਸਟੇਜ ਦਿੱਤਾ ਹੁੰਦਾ, ਉਹਨਾਂ ਦਾ ਨਾਂ ਲੈਣਾ, ਉਹਨਾਂ ਦੀ ਗੱਲ ਕਰਨੀ ਬਹੁਤ ਸਾਡਾ ਫਰਜ਼ ਬਣਦਾ। ਲਾਭ ਸਿੰਘ ਜੀ, ਰਣਜੀਤ ਸਿੰਘ ਜੀ, ਪਵਨ ਜੀ, ਸੋ ਜਿੰਨੇ ਵੀ ਮਿੱਤਰ, ਸੋ ਸਾਰੀ ਪੰਜਾਬ ਪੁਲਿਸ ਆ, ਉਹਨਾਂ ਨੂੰ ਬੇਨਤੀ ਹੈ ਕਿ ਮੰਤਰੀ ਸਾਹਿਬ ਦੇ ਸਾਡੇ ਐਰੀ ਸਾਹਿਬ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਨਾਬ ਗੁਰਮ ਸਿੰਘ ਜੀ ਦਿਓਲ ਸਾਹਿਬ ਦੇ ਨਾਂ ਤੇ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਹੀ ਅੱਛੇ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਔਰ ਸਨਮਾਨ ਜਿਹੜਾ ਐਸਐਚਓ ਗੁਰਮ ਸਿੰਘ ਜੀ ਦਿਓਲ ਸਾਹਿਬ। ਸੋ ਇੱਕ ਵਾਰੀ ਜੈਕਾਰਾ ਵੀ ਲਾ ਦਿਓ, ਬੋਲੇ ਸੋ ਨਿਹਾਲ। ਹਰਮੀਤ ਸਿੰਘ ਜੀ, ਆਉਂਦੀ ਵਾਰੀ ਤੁਹਾਡੇ ਕੋਕਾ ਲੱਗੀ ਜਾਣਾ, ਬਾਬੇ ਨੇ ਕਿਰਪਾ ਕਰ ਦੇਣੀ ਆ। ਆ ਪਤਾ ਨਹੀਂ, ਮੈਨੂੰ ਤਾਂ ਆਵਾਜ਼ ਆਈ ਆ, ਬਾਬੇ ਹੀ ਆ, ਅਸੀਂ ਵੀ ਕੋਈ ਗੱਲ ਨਹੀਂ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ ਤੋ ਤ- ਤਰੱਕੀਆਂ ਕਰੋ, ਕਿਉਂਕਿ ਜਿੰਨੇ ਇੱਥੇ ਹੌਲਦਾਰ, ਥਾਣੇਦਾਰ ਆਏ, ਬੜੇ ਬੜੇ ਅਫਸਰ ਅਹੁਦਿਆਂ ਤੇ ਰਹੇ ਔਰ ਅੱਜ ਤੱਕ ਵੀ ਨੇ। ਸੋ ਪ੍ਰਮਾਤਮਾ
ਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ।
ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਦੇ ਖਰਚੇ, ਉਹ ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਵਰਤੇ। ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਦੇ ਖਰਚੇ, ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਵਰਤੇ। ਸਹੁਰੀ ਬੈਠੀ ਨੂੰ ਕਈ ਵਾਰੀ, ਸਹੁਰੀ ਬੈਠੀ ਨੂੰ ਕਈ ਵਾਰੀ ਇਹ ਗੱਲਾਂ ਰੜਕਦੀਆਂ। ਮੇਰੇ ਸਿਰ ਪਹਿਲੇ ਬਹੁਤ ਕਰਜ਼ੇ ਆ। ਇਹ ਤੁਸੀਂ ਮਾਣ ਕੀਤਾ ਤੇ ਮੈਂ ਅਨੰਦਪੁਰੀ ਸਾਹਿਬ ਦਾ ਕਰ ਰਿਹਾ। ਨਹੀਂ ਨਹੀਂ, ਮੇਰਾ ਛੋਟਾ ਪੁੱਤ। ਉਹ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ।
ਇਹ ਬੱਤੀਵਾਂ ਮੇਲਾ ਬਹੁਤ ਭਾਗਾਂ ਵਾਲਿਆ ਕਿ ਜਦੋਂ ਪੀਰਾਂ ਦੇ ਸਥਾਨ ਤੇ ਇਹ ਮੇਲਾ ਲੱਗ ਰਿਹਾ। ਹਰ ਸਾਲ ਜਦੋਂ ਲੋਕਾਂ ਦੀਆਂ ਆਸਾਂ ਤੇ ਪੀਰ ਬਾਬਾ ਜੀ ਪੂਰੇ ਉਤਰਦੇ ਨੇ, ਦਇਆ ਕਰਦੇ ਨੇ, ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਖਾਸ ਕਰਕੇ ਜਿੰਨੇ ਵੀ ਐਸਐਚਓ ਸਾਹਿਬਾਨ ਆਏ, ਪੁਲਿਸ ਮੁਲਾਜ਼ਮ ਆਏ, ਡੀਐਸਪੀ ਸਾਹਿਬ ਆਏ, ਅਸੀਂ ਦੇਖਿਆ ਸਾਡੇ ਦੇਖਦੇ ਦੇਖਦੇ ਸਾਰਿਆਂ ਦੀ ਤਰੱਕੀ ਹੋਈ। ਸਾਰਿਆਂ ਨੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ, ਜਿਹੜੇ ਵੀ ਸਾਡੇ ਪੁਲਿਸ ਅਫਸਰ ਲੱਗੇ, ਉਹਨਾਂ ਨੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਇਸ ਗੁਰੂ ਘਰ ਦੀ ਸੇਵਾ ਕੀਤੀ। ਪੀਰ ਬਾਬਾ ਜੀ ਨੇ ਸਾਰਿਆਂ ਤੇ ਦਇਆ ਕੀਤੀ। ਬਹੁਤ ਸਾਰੇ ਇੰਡਸਟਰੀ ਵਾਲੇ ਭਰਾ ਇਸ ਮੇਲੇ 'ਚ ਹਿੱਸਾ ਪਾਉਂਦੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਸਾਰੇ ਪੁਲਿਸ ਮੁਲਾਜ਼ਮ ਸਾਰੇ ਹੀ ਇਸ ਮੇਲੇ ਦੇ ਵਿੱਚ ਰਲ ਮਿਲ ਕੇ ਏਡਾ ਵੱਡਾ ਮੇਲਾ ਕਰਾਉਂਦੇ ਨੇ। ਬਹੁਤ ਸਾਰੇ ਕਲਾਕਾਰ ਭਰਾ, ਬਹੁਤ ਸਾਰੀਆਂ ਸਾਡੀਆਂ ਬੀਬੀਆਂ ਗਾ ਕੇ ਗਈਆਂ, ਬਹੁਤ ਪਿਆਰੀਆਂ ਬੱਚੀਆਂ, ਪਿਆਰੀਆਂ ਭੈਣਾਂ ਬਹੁਤ ਸੋਹਣਾ ਗਾ ਕੇ ਗਈਆਂ। ਸੋ ਸਭ ਤੋਂ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਕਲਾਕਾਰ ਸਾਡੇ ਗੁਰਾਂ ਦੇ ਦਿਨ ਤੇ, ਸਭਾ ਦੇ ਦਿਨ ਚੱਲਣ ਵਾਲੇ ਨੇ, ਉਹਨਾਂ ਨੂੰ ਯਾਦ ਕੀਤਾ ਸਾਰਿਆਂ ਨੇ। ਮੈਂ ਇਹਨਾਂ ਨੂੰ ਦਿਲੋਂ ਸਲਾਮ ਕਰਦਾ ਕਿ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਹਰ ਬੰਦਾ ਕਲਾਕਾਰਾਂ ਨੂੰ ਧਿਆਨ ਨਾਲ ਦੇਖਦਾ, ਜਿਵੇਂ ਬਾਈ ਜੀ ਕਹਿ ਰਹੇ ਸੀ ਪੱਚੀ ਸਾਲ ਤੋਂ, ਇਹਨਾਂ ਨੇ ਮੇਰੀ ਵੀ ਜਵਾਨੀ ਯਾਦ ਕਰਾਤੀ। ਪਰ ਜਦੋਂ ਗੁਰਾਂ ਦਾ ਨਾਮ ਆਉਂਦਾ, ਗੁਰਾਂ ਦੀਆਂ ਸ਼ਹੀਦੀਆਂ ਦਾ ਨਾਮ ਆਉਂਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਨਾਮ ਆਉਂਦਾ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੇ ਯਾਦ ਕਰਦੇ ਆਪਾਂ ਸਾਰੇ, ਉਹ ਸਮਾਂ ਯਾਦ ਕਰਕੇ ਦੇਖ ਲਓ। ਅੱਜ ਅੱਜ ਕਿੰਨੀ ਠੰਡ ਹੈ, ਠੰਡ ਦੇ ਵਿੱਚ ਸਾਰੇ ਜੈਕਟਾਂ ਪਾ ਕੇ ਬੈਠੇ ਆ। ਗੁਰੂ ਸਾਹਿਬ ਦਾ ਪਰਿਵਾਰ ਸਾਡੇ ਤੇ ਕਿੰਨੀ ਦਇਆ ਕਰ ਗਿਆ, ਆਪ ਕੁਰਬਾਨੀਆਂ ਦੇ ਕੇ। ਉਹ ਕੁਰਬਾਨੀਆਂ ਦੇਣ ਦਾ ਕੋਈ ਮਕਸਦ ਸੀਗਾ। ਉਹਨਾਂ ਕੋਲ ਇੰਨੀ ਤਾਕਤ ਸੀ ਗੁਰਾਂ ਕੋਲ, ਜੋ ਉਹ ਕਹਿੰਦੇ ਕਰ ਸਕਦੇ ਸੀ। ਗੁਰਾਂ ਸਾਹਿਬਾਨਾਂ ਤੋਂ ਜਿਹੜਾ ਖੁਦ ਪ੍ਰਮਾਤਮਾ ਸੀ, ਖੁਦ ਰੱਬ ਸੀ, ਕੀ ਉਥੋਂ ਉੱਥੇ ਸ਼ਹੀਦੀਆਂ ਤੋਂ ਰੁਕਵਾ ਨਹੀਂ ਸਕਦੇ ਸੀ? ਉਹਨਾਂ ਕੋਲ ਪਾਵਰ ਸੀ, ਪਰ ਉਹਨਾਂ ਨੇ ਦੱਸਿਆ ਕਿ ਗੁਰੂ ਦੇ ਭਾਣੇ 'ਚ, ਪ੍ਰਮਾਤਮਾ ਦੇ ਭਾਣੇ 'ਚ ਰਹਿਣਾ ਸੀ। ਉਹਨਾਂ ਨੇ ਸਾਡੇ ਲਈ ਕੀਤਾ, ਸਾਨੂੰ ਸਮਝਾਉਣ ਲਈ ਕੀਤਾ ਕਿ ਆਪਸ ਵਿੱਚ ਪਿਆਰ ਨਾਲ ਰਹੋ, ਆਪਸ ਵਿੱਚ ਕੋਈ ਨਫ਼ਰਤ ਨਾ ਹੋਵੇ, ਸਾਡੇ ਦਿਮਾਗ ਦੇ ਵਿੱਚ ਇੱਕੋ ਹੀ ਹੋਵੇ ਵੀ ਅਸੀਂ ਦੁਨੀਆ ਤੇ ਆਏ ਹਾਂ ਪ੍ਰਮਾਤਮਾ ਨੂੰ ਪਾਉਣਾ ਤੇ ਪ੍ਰਮਾਤਮਾ ਦੇ ਭਾਣੇ 'ਚ ਰਹਿਣਾ, ਪ੍ਰਮਾਤਮਾ ਦੀ ਸੇਵਾ ਕਰਨੀ, ਲੋਕਾਂ ਦੀ ਸੇਵਾ ਕਰਨੀ। ਜਦੋਂ ਆਪਾਂ ਸਾਰੇ ਰਲ ਮਿਲ ਕੇ ਸੇਵਾ ਨੂੰ ਮੁੱਖ ਰੱਖਾਂਗੇ, ਗੁਰੂ ਸਾਹਿਬਾਂ ਨੂੰ ਮੁੱਖ ਰੱਖਾਂਗੇ, ਕਿ ਆਪਣੇ ਕੰਮ ਕਰਨ ਕਰਦੇ ਕਰਦੇ ਆਪਣੀ ਹਰ ਡਿਊਟੀ, ਮੈਂ ਕਹੂੰਗਾ ਮੇਰੀ ਜੇ ਡਿਊਟੀ ਪ੍ਰਮਾਤਮਾ ਨੇ ਲੀਡਰ ਬਣਨ ਦੀ ਲਾਈ ਹੈ, ਲੋਕਾਂ ਦੀ ਸੇਵਾ ਕਰਨ ਦੀ ਲਾਈ ਹੈ, ਆਪਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਕੰਮ ਚਲਾਇਆ। ਪਰ ਜਦੋਂ ਆਪਾਂ ਕੰਮ ਕਾਰ ਕਰਦੇ ਕਰਦੇ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ ਚੌਵੀ ਘੰਟੇ। ਜਿੰਨੇ ਵੀ ਸੰਤ ਮਹਾਤਮਾ ਆਏ, ਜਿੰਨੀਆਂ ਵੀ ਬਾਣੀਆਂ ਸੁਣੀਆਂ, ਸਭ ਨੇ ਦੱਸਿਆ ਕਿ ਪਰਮਾਤਮਾ ਸਾਡੇ ਅੰਦਰ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪਰਮਾਤਮਾ ਜਦ ਸਾਡੇ ਅੰਦਰ ਹੈ, ਜਦ ਪਰਮਾਤਮਾ ਸਾਡੇ ਨਾਲ ਹੈ, ਤੇ ਉਹ ਇਕੱਲਾ ਮੇਰੇ ਨਾਲ ਤੇ ਨਹੀਂ, ਸਾਰਿਆਂ ਦੀ ਹੈ। ਤੇ ਆਪਾਂ ਇਸ ਨਫ਼ਰਤ ਵਾਲੀ ਜਿਹੜੀ ਹੈ ਬੀਜ ਬੀਜਿਆ ਗਿਆ ਪੁਰਾਣੀਆਂ ਲੀਡਰਾਂ ਕੋਲੋਂ, ਪੁਰਾਣੇ ਬਹੁਤ ਸਾਰੀਆਂ ਸਾਜ਼ਿਸ਼ਾਂ ਸਾਜ਼ਿਸ਼ਾਂ ਹੋਈਆਂ, ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਲੜਾਈਆਂ 'ਚ ਜੋੜਿਆ ਗਿਆ। ਸੋ ਮੇਰੀ ਬੇਨਤੀ ਹੱਥ ਜੋੜ ਕੇ, ਗੁਰਾਂ ਦੇ ਦਿਨ ਚੱਲ ਰਹੇ ਨੇ, ਆਪਾਂ ਨਫ਼ਰਤ ਛੱਡੀਏ, ਸਾਰੇ ਪਿਆਰ ਨਾਲ ਰਲ ਮਿਲ ਕੇ ਜਿਹੜੀ ਜਿਹੜੀ ਡਿਊਟੀ ਲੱਗੀ ਹੈ ਉਹ ਕਰਦੇ ਹੋਏ ਪਰਮਾਤਮਾ ਨੂੰ ਯਾਦ ਕਰੀਏ। ਸੋ ਅੱਜ ਤੁਸੀਂ ਸਾਰੇ ਇਸ ਪੀਰਾਂ ਦੀ ਸਥਾਨ ਤੇ ਪਹੁੰਚੇ, ਮੇਲੇ ਤੇ ਪਹੁੰਚੇ, ਮੈਂ ਆਪ ਨੂੰ ਮੁਬਾਰਕਬਾਦ ਦਿੰਦਾ। ਸੋ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਪਿਆਰ ਨਾਲ, ਧਿਆਨ ਨਾਲ ਸੁਣਿਆ, ਬਹੁਤ ਮਾਣ ਦਿੱਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ। ਜਿਹੜੇ ਦਿਨ ਨੇ ਗੁਰਾਂ ਦੇ ਦਿਨ ਸਟਾਰਟ ਹੋ ਗਏ ਨੇ, ਸੋ ਆਪਾਂ ਸਾਰੇ ਰਲ ਮਿਲ ਕੇ ਗੁਰਾਂ ਸਾਹਿਬਾਂ ਨੂੰ ਯਾਦ ਕਰਕੇ ਆਪਣੇ ਦਿਲਾਂ ਚੋਂ ਨਫ਼ਰਤ ਕੱਢੀਏ ਤੇ ਗੁਰਾਂ ਸਾਹਿਬਾਂ ਦੇ ਦਿੱਤੇ ਹੋਏ ਬਚਨਾਂ ਤੇ ਚੱਲੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਜੀਤ।